ਜਦੋਂ ਬੰਦਾ ਜਾਗਦਾ ਹੈ ਸੁਪਨੇ ਵਿੱਚੋਂ ਤੇ ਕਹਿ ਦਿੰਦਾ ਹੈ ਸੁਪਨਾ ਝੂਠ ਸੀ। ਜਦੋਂ ਮਦਾਰੀ ਦੇ ਤਮਾਸ਼ੇ ਦੀ ਸਮਾਪਤੀ ਹੁੰਦੀ ਹੈ, ਉਹ ਪੈਸਾ ਪੈਸਾ ਮੰਗਦਾ ਹੈ, ਕਹਿੰਦਾ ਇਹ ਵੀ ਝੂਠ ਸੀ। ਜੇ ਸੱਚ ਹੁੰਦਾ ਤੇ ਮਦਾਰੀ ਨੇ ਇੰਨੇ ਪੈਸੇ ਨੋਟ ਬਣਾਏ ਨੇ, ਉਹਨੂੰ ਪੈਸਾ ਪੈਸਾ ਮੰਗਣ ਦੀ ਕੀ ਲੋੜ ਸੀ? ਮਦਾਰੀ ਦੀ ਗੇਮ ਵੀ ਝੂਠੀ ਹੈ, ਸੁਪਨਾ ਵੀ ਝੂਠਾ ਹੈ, ਇਹ ਸੱਚ ਨਹੀਂ ਹੋ ਸਕਦੇ। ਜਦੋਂ ਕਿਸੇ ਮਹਾਂਪੁਰਖ ਦੀ ਪਰਮ ਹੋਸ਼ ਦੀ ਅੱਖ ਖੁੱਲ੍ਹਦੀ ਹੈ, ਉਹਦੇ ਕੋਲ ਫਿਰ ਇਹ ਪ੍ਰਮਾਣ ਹੁੰਦੇ ਨੇ ਕਿ ਸੁਪਨਾ ਤਾਂ ਝੂਠ ਸੀ, ਮਦਾਰੀ ਦੀ ਗੇਮ ਝੂਠ ਸੀ, ਪਰ ਇਹ ਜਗਤ ਵੀ ਝੂਠਾ ਹੀ ਹੈ, ਇਹ ਜਗਤ ਵੀ ਸੱਚਾ ਨਹੀਂ। ਕਦੀ ਨਹੀਂ ਸੀ, ਹੁਣ ਹੈ, ਕਦੀ ਨਹੀਂ ਹੋਵੇਗਾ। ਪਰਮਾਤਮਾ ਆਪਣੀ ਇੱਛਾ ਨਾਲ ਸ੍ਰਿਸ਼ਟੀ ਨੂੰ ਰਚਦਾ ਹੈ।